ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਬੱਚੇ ਕੱਢਦੇ ਆਂ, ਡਾਨੇ ਆਂ। ਅੱਜ ਵੀ ਧੁੱਪ ਬਹੁਤ ਸੋਹਣੀ ਆ ਰਹੀ ਹੈ, ਕਰੋ ਚੈੱਕ ਮੇਰੇ ਵੀਰੋ। ਤੇ ਘਰਦਿਆਂ ਨੇ ਕੱਪੜੇ ਸੁਕਾਏ ਹੋਏ ਨੇ, ਰੋਜ਼ ਦਾ ਕੰਮ ਤੁਹਾਨੂੰ ਪਤਾ ਹੀ ਹੈ। ਚਲੋ ਕੋਈ ਨਾ, ਤੇ ਬੱਚੇ ਕੱਢਦੇ ਆ ਬਾਬਿਓ, ਖੋਲਦੇ ਆ ਖੁੱਡਾ। ਤੇ ਚੋਬਰ ਨੇ ਪਰਲਾ ਖੁੱਡਾ ਖੋਲਤਾ ਤੇ ਆ ਜੋੜੀ ਕੱਢੀ ਆ ਬਾਹਰ। ਤੁਹਾਨੂੰ ਪਤਾ ਹੈ ਵੀ ਇਹ ਠੰਡ 'ਚ ਖੁੱਲੇ, ਉਹ ਸੌਰੀ, ਖੁੱਡੇ ਉਹ ਸਿਲ ਸਿੱਲ ਜਿਹੇ ਜਾਂਦੇ ਆ, ਗਿੱਲੇ ਜਿਹੇ ਹੋ ਜਾਂਦੇ ਆ, ਤਾਂ ਕਰਕੇ ਪੂੰਛ ਇਹਨਾਂ ਦੀ ਗਿੱਲੀ ਹੋ ਰਹੀ ਸੀ। ਕਹਿੰਦਾ ਚੱਲ ਧੁੱਪੇ ਪਾ ਦੇ ਦਸ ਮਿੰਟ, ਮੈਂ ਕੋਈ ਦਿੱਕਤ ਨਹੀਂ। ਤੇ ਬਾਕੀ ਸ਼ੌਂਕ ਕਰਨਾ ਸ਼ੌਂਕ ਕਰ ਲਓ। ਆਪਣਾ ਪਟਿਆਲੇ ਵਾਲਾ ਵੱਡਾ ਕਬੂਤਰ ਤੇ ਕਬੂਤਰੀ ਮਿੱਤਰੋ ਆਪਣੀ, ਲਾਲ ਚੀਨੇ ਨੇ ਦੋਨੇ। ਤੇ ਬਾਕੀ ਬੱਚੇ ਡਾਨੇ ਆ, ਮੌਸਮ ਬਹੁਤ ਹੀ ਸੋਹਣਾ ਅੱਜ ਵੀ। ਤੇ ਡਾਈਆਂ ਲੈ ਲਈਆਂ ਜਿੰਨੀਆਂ ਲੈ ਸਕਦੇ ਆ ਆਪਾਂ, ਤੇ ਬੱਚੇ ਕੱਢ ਲਈਆਂ ਬਾਬਿਓ, ਫਿਰ ਮਿਲਦੇ ਆ। ਤੇ ਦੋ ਛੋਟੇ ਬੱਚੇ ਵੀ ਚੱਕ ਲਿਆ, ਛੱਡ ਦੇ, ਕੋਈ ਦਿੱਕਤ ਨਹੀਂ।
ਛੱਡਦਾ।
ਲੋ ਓਹੋ, ਚਲੋ ਕੋਈ ਨਾ, ਤੇ ਇਹ ਵੀ ਛੱਡ ਦੇ,
ਇਹ ਛੋਟਾ ਲੱਗਦਾ ਉਹ ਤੋਂ ਯਾਰ।
ਕੋਈ ਨਾ, ਹੋ ਜੂਗਾ ਵੱਡਾ, ਕੋਈ ਦਿੱਕਤ ਨਹੀਂ।
ਕੀ ਸੀ ਇਹ ਉਰੇ?
ਤੇ ਇੱਕ ਬੱਚੇ ਦੇ ਰੰਗ ਕਰਨ ਵਾਲਾ ਵੀ ਹੋ ਰਿਹਾ, ਜਿਹੜਾ ਕੱਲ ਉੱਡ ਗਿਆ ਸੀ ਆਪਣਾ ਨੀਲਾ ਮਿੱਤਰੋ।
ਲਾ ਦੀਏ।
ਤੇ ਰੰਗ ਖਤਮ ਹੋ ਰਿਹਾ, ਰੰਗ ਲੈ ਕੇ ਆਵਾਂਗੇ ਫੇਰ ਲਾਵਾਂਗੇ। ਜਿਹੜਾ ਪਹਿਲਾ ਵਾਲਾ ਪਿਆ ਉਹ ਸਹੀ ਨਹੀਂ ਹੈਗਾ ਥੋੜਾ ਜਿਹਾ, ਉਹ ਸਪਰਿਟ ਨਾਲ ਬਣਾਇਆ ਹੋਇਆ, ਤਾਂ ਕਰਕੇ ਆਪਾਂ ਥਿਨਰ ਚ ਬਣਾਵਾਂਗੇ। ਤੇ ਬੱਚੇ ਉਡਾ ਦੀਏ ਇੱਕ ਵਾਰੀ ਜੀ। ਕੱਢ ਲਿਆ ਆਪਣਾ ਨੀਲਾ ਡੱਬਾ ਮਿੱਤਰੋ, ਇਹਨੂੰ ਛੱਡ ਦਈਏ।
ਆ ਵੀ ਛੱਡਦਾ ਫਿਰ।
ਲੋ ਜੀ, ਸਾਤੇ ਵਾਲਾ ਵੀ ਛੱਡ ਦੇ। ਲੋ ਜੀ, ਸਾਤੇ ਵਾਲਾ ਵੀ ਛੱਡਤਾ, ਦੋਨੇ ਛੱਡਤੇ। ਤੇ ਛਤਰੀਆਂ ਲਾਈਆਂ ਨਹੀਂ ਹਜੇ, ਲਾ ਦਾਂਗੇ।
ਆਹਾ, ਉਹ ਜਾਲ ਚ ਬਿਠਾ ਦਾਂਗੇ।
ਤੇ ਇੱਕ ਵਾਰ ਜਾਲ 'ਚ ਬਿਠਾ ਦੇ, ਛੱਡ ਦੇ, ਛੱਡ ਦੇ ਪਿਆਰ ਜਿਹਾ।
ਬਹਿ ਜੂ।
ਲੋ ਜੀ, ਬਹਿ ਗਿਆ ਜੀ। ਤੇ ਕੱਲ ਇਹ ਬੱਚਾ ਉੱਡ ਗਿਆ ਸੀ, ਰੰਗ ਲਾਉਣ ਵਾਲਾ ਇਹਦੀ ਵੀ।
ਅੱਜ ਨਹੀਂ
ਤੇ ਜੇ ਜ਼ਿਆਦਾ ਉਹ ਕਰਾਂਗੇ ਉੱਡ ਜੂਆ, ਲਵੇ ਨਹੀਂ ਜਾਂਦੇ। ਪਹਿਲਾਂ ਡੱਬੀ ਬਣਦੀ ਛਤਰੀ ਦੇ, ਲੈ ਡੱਬੀ ਕੱਢ ਲੈ। ਲੋ ਜੀ ਬਾਬੇ, ਡੱਬੀ ਬਣਤੀ। ਤੇ ਤੁਹਾਨੂੰ ਕੱਲ ਦੱਸੇ ਜਿਵੇਂ ਛਤਰੀ ਟੁੱਟ ਗਈ। ਚਲੋ ਕੋਈ ਨਾ ਯਾਰ, ਟਾਈਮ ਪਾਸ ਤਾਂ ਕਰਾਈ ਜਾਂਦੀ ਹੈ। ਤੇ ਇਹਨੂੰ ਦੇਖੀ ਉੱਤੇ ਜਾਂਦੇ ਕਿ ਨਹੀਂ, ਪਾਸੇ ਨਾ ਪੈ ਜੀ ਯਾਰ ਬਾਬਿਓ। ਤੇ ਭੱਜਣਾ ਨਾ ਪੁੱਤ, ਭੱਜਣਾ। ਲਓ ਜੀ, ਤੇ ਇਹਨੂੰ ਮੈਂ ਛੱਡ ਕੇ ਦੇਖ ਲਾਂ ਬਾਬੇ ਇੱਕ ਮਿੰਟ।
ਜੀ ਬਾਬਿਓ। ਤੇ ਨੀਲਾ ਬੱਚਾ ਆਪਣਾ ਛਤਰੀ ਤੇ ਬਿਠਾ ਦੀ, ਜਿਹੜਾ ਕੱਲ ਪਾਸੇ ਬਹਿ ਗਿਆ ਸੀ। ਤੇ ਲੋ ਜੀ, ਛੱਡਤਾ, ਬਹਿ ਗਿਆ।
ਲਓ ਜੀ
ਤੇ ਆ ਬੱਚੇ ਵੀ ਕੱਢ ਰੱਖੇ ਨੇ ਜੀ। ਤੇ ਆ ਜੋੜਾ ਵੀ ਕੱਢ ਰੱਖਿਆ, ਮਾੜਾ ਜਿਹਾ ਧੁੱਪ ਲਵਾ ਦਈਏ, ਥੋੜਾ ਗਿੱਲਾ ਜਿਹਾ ਹੋ ਰਿਹਾ ਜੀ ਪੂੰਛ ਤੋਂ, ਸੈੱਟ ਹੋ ਜਾਊਗਾ। ਤੇ ਆ ਇਹਦੀ ਬੱਚੇ ਨੇ ਆ ਜੋੜੇ ਦੇ ਹੀ। ਚਲੋ ਠੀਕ ਹੈ ਫਿਰ।
ਬਾਬਿਓ, ਤੇ ਮੈਂ ਉੱਤੇ ਚੜਿਆ ਜੀ ਛਤਰੀ ਲਾਣ, ਤੇ ਪਤੰਗ ਪਿਆ ਕਿਸੇ ਦਾ ਆ ਕੇ ਆਪਣੀ ਛੱਤ ਤੇ ਡਿੱਗ ਗਿਆ, ਬਾਹਲਾ ਵੱਡਾ ਹੈ। ਚਲੋ ਕੋਈ ਨਾ, ਉਡਾਵਾਂਗੇ ਇਹਨੂੰ ਵੀ। ਤੇ ਇਹਨੂੰ ਚੋਬਰ ਨੂੰ ਦੇ ਦਈਏ ਗਿਫਟ। ਲੈ ਵੀ ਗਿਫਟ ਦੇ ਦਾ ਤੈਨੂੰ। ਖੜ ਜਾ, ਖੜ ਜਾ, ਡੋਰ ਅੜ ਗਈ ਬਟਨ ਚ ਓਏ, ਖੜ ਜਾ। ਲਓ ਜੀ, ਤੇ ਗਿਫਟ ਦੇਤਾ ਜੀ ਚੋਬਰ ਨੂੰ। ਖੁਸ਼ ਹੋ ਗਿਆ ਜੀ? ਖੁਸ਼ ਹੈ? ਠੀਕ ਹੈ ਜੀ, ਜਮਾ ਖੁਸ਼ ਹੈ। ਤੇ ਛਤਰੀ ਲਾ ਦੀ ਆਪਣੀ ਆਲੀ ਲਾਵਾਂਗੇ, ਉਹ ਨਹੀਂ ਲਾਂਦੇ, ਉਰੇ ਹੀ ਲਾ ਦੀ, ਇੱਕ ਹੀ ਬਹੁਤ ਹੈ। ਤੇ ਬੱਚੇ ਦਿਖਾ ਦਾਂ ਤੁਹਾਨੂੰ ਕਿਹੜਾ, ਪਹਿਲਾਂ ਛਤਰੀ ਲਾ ਦਾਂ ਪਹਿਲਾਂ, ਫਿਰ ਦਿਖਾਵਾਂ। ਹਾਂਜੀ ਬਾਬਿਓ, ਤੇ ਖੁੱਡਾ ਦੇਖ ਲਈਏ, ਮੇਰੇ ਹਿਸਾਬ ਨਾਲ ਗਿੱਲਾ ਹੋ ਰਿਹਾ ਯਾਰ।
ਬਾਲੀ ਜਾਣਾ।
ਇੱਕ ਤਾਂ ਟੈਲਾ ਕਰਕੇ ਆਇਆ।
ਉਹ ਦੇਖੋ ਥੱਲੇ ਹੈ ਇੱਧਰ।
ਕਿੱਥੇ? ਜਾਲ ਥੱਲੇ।
ਪਤਾ ਨਹੀਂ ਉੱਤੇ ਗਿਆ।
ਤੇ ਕੱਲ ਤਾਂ ਐਵੇਂ ਡੇਗਦੀ ਸੀ ਤੇ ਜਾਲ ਥੱਲੇ ਵੀ ਡੇਗ ਹੀ ਨਹੀਂ। ਮੈਂ ਕਹਿੰਦਾ ਲਿਆ ਗੋਲੀ ਤੇ ਜਾਲ ਪਰਾ ਕਰਕੇ।
ਖਾ ਬੱਚਿਆਂ ਜਾ ਦੋ ਵਾਰ ਗਾਣੇ ਨਹੀਂ ਖਵਾਏ ਮੈਂ ਤੈਨੂੰ ਤਾਂ ਵਾਸਤੇ।
ਕੁਛ ਨਹੀਂ ਹੁੰਦਾ।
ਓਏ ਰਹਿਣ ਦੋ ਗੱਡੀ ਦਾ।
ਲਓ ਜੀ, ਤੇ ਚੋਬਰ ਨੇ ਐਵੇਂ ਬੰਦ ਕਰਤੇ ਸੀ। ਮੈਂ ਕੁਛ ਨਹੀਂ ਹੁੰਦਾ, ਖਾ ਲੈਣ ਦੇ, ਕਿੰਨੇ ਕੁ ਖਾਣਗੇ ਦਾਣੇ। ਕਹਿੰਦਾ ਦੋ, ਦੋ ਟਾਈਮ ਨਹੀਂ ਖਵਾਣੇ ਕਹਿੰਦਾ। ਮੈਂ ਕੋਈ ਦਿੱਕਤ ਨਹੀਂ, ਐਵੇਂ ਕੁਛ ਨਹੀਂ ਹੁੰਦਾ। ਤੇ ਮੈਂ ਜਾਲ ਪਰੇ ਕਰਦਾ, ਤੂੰ ਡੇਗਦੀ।
ਹਾਂ ਤੋਂ ਕੱਢਤੇ ਬਾਹਰ ਆ।
ਕੁਛ ਨਹੀਂ ਹੁੰਦਾ ਐਵੇਂ।
ਲੈ ਕਿਉਂ ਨਹੀਂ ਹੁੰਦਾ?
ਤੈਨੂੰ ਬੈਂਗਣ ਦਾ ਹੁੰਦਾ ਲੈ।
ਓਮ ਭਵ ਸ਼ਿਵਾਏ, ਓਮ ਭਵ ਸ਼ਿਵਾਏ। ਜੀਆਂ ਨੇ ਬਿਠਾ ਹੀ ਵਧੀਆ ਰਹਿਣੀਆਂ।
ਤੇ ਦੂਜਾ ਅੰਡਾ ਧਰ ਲਿਆ ਉੱਤੇ ਕਿ ਇੱਕ ਹੀ ਪਿਆ?
ਕੋਈ ਹੈ।
ਅੱਜ ਧਰ ਦੂਗੀ ਸ਼ਾਇਦ ਸ਼ਾਮ ਤੱਕ।
ਸਹੀ ਹੈ ਕਬੂਤਰੀ ਤਾਂ ਬਦਲਨੇ ਵੀ ਸੀ ਯਾਰ, ਕਿਸੇ ਦੇ ਕਿਹਦੇ ਅੰਡੇ ਬਦਲਾਂਗੇ ਨਾ। ਓਮ ਭਾਈ ਸ਼ਿਵਾਏ, ਓਮ ਓਮ ਕਬੂਤਰੀ ਓਮ, ਚਲੋ ਚਲੀ।
ਲਓ ਜੀ, ਪਾਤੀ ਜੀ ਕਲੀ ਤੇ ਕਰਤਾ ਖੁੱਡਾ ਦੁਬਾਰਾ ਡਰਾਈ ਤੇ ਟਰੇ ਸਿੱਧੀ ਕਰਦੀ ਹੈ। ਲਓ ਜੀ, ਆਇਓ ਆਇਓ ਬੱਤੋ, ਓਏ ਖਾ ਲਓ। ਤੇ ਦੋ ਟਾਈਮ ਤਾਂ ਧਰਦੇ ਬਾਬੇ, ਇੱਕ ਬੱਚਾ ਬੱਚੇ ਕਰਕੇ ਕਮਜ਼ੋਰ ਨਾ ਰਹਿ ਜੇ। ਤੇ ਬੰਦ ਕਰਦੇ ਇਹਨੂੰ ਮੈਂ ਜੀ ਬਾਬੇ। ਤੇ ਕਪੜਾ ਕਰਤਾ ਉੱਤੇ, ਮੈਂ ਕਿਹਾ ਧੁੱਪ ਆਈਏ, ਧੁੱਪ ਆ ਜੂਗੀ। ਨਾਲੇ ਇੱਕ ਆਂਡਾ ਧਰ ਲਿਆ ਕਬੂਤਰੀ ਨੇ। ਇਹ ਜੋੜੇ ਨੇ ਆਪਣੇ ਨੇ ਜਿਹਦੇ ਥੱਲੇ ਆਂਡੇ ਬਦਲਣੇ ਨੇ, ਤੇ ਕਿਸੇ ਹੋਰ ਜੋੜੇ ਨੇ ਤਾਂ ਰੱਖੇ ਨਹੀਂ ਯਾਰ ਇਹਦੇ ਬਰਾਬਰ ਆਂਡੇ। ਫਿਰ ਹੁਣ ਦੇਖਦੇ ਆ ਯਾਰ ਕੀ ਕਰਾਂਗੇ, ਨਹੀਂ ਤਾਂ ਚੱਕਣੇ ਪੈਣਗੇ, ਨਹੀਂ ਤਾਂ ਕਿਸੇ ਨੇ ਧਰਤੇ ਤਾਂ ਫਿਰ ਧਰ ਦਾਂਗੇ, ਕੋਈ ਦਿੱਕਤ ਨਹੀਂ। ਤੇ ਉਤਰਦੇ ਆ ਹੁਣ ਤੇ ਕੁਰਸੀ ਲਾ ਕੇ ਚੜਨਾ ਪੈਂਦਾ। ਤੇ ਇਹਨੂੰ ਵੀ ਚੱਕ ਲਈਏ ਯਾਰ ਬਾਬੇ ਨੂੰ। ਤੇ ਵਾਰੀ ਵਾਰੀ ਲਓ ਜੀ, ਧਰਤੀ ਤੇ ਬਸ ਹੁਣ ਬੰਦ ਕਰ ਦਿੰਦੇ ਹਾਂ ਖੁੱਡਾ ਆਪਣਾ। ਹੁਣ ਸਾਰੀਆਂ ਰਿਪੋਰਟਾਂ ਕਰਤੀਆਂ ਓਕੇ, ਤੇ ਹੁਣ ਵਧੀਆ ਧੁੱਪ ਆ ਜੂਗੀ ਯਾਰ, ਨਹੀਂ ਤਾਂ ਧੁੱਪ ਵੀ ਜ਼ਰੂਰੀ ਆ ਜਾਨਵਰਾਂ ਵਾਸਤੇ। ਲਓ ਜੀ, ਇਹਨੂੰ ਲੈ ਚੱਲੀਏ ਬਾਹਰ ਤੇ ਬੈੱਡ ਤੇ ਸੋਵਾਂਗੇ ਕਦੇ। ਤੇ ਸਵੇਰੇ ਸਵੇਰੇ ਜਿਹੜਾ ਗਿਫਟ ਮਿਲਿਆ ਬੈੱਡ ਤੇ ਹੀ ਰੱਖ ਰੱਖਿਆ ਚੋਬਰ ਨੇ, ਤੇ ਇਹਨੂੰ ਉਰੇ ਰੱਖ ਦਈਏ। ਲਓ ਜੀ, ਤੇ ਆਪਣੇ ਬੱਚੇ ਤੁਹਾਨੂੰ ਦਿਖਾ ਦਈਏ ਬਈ।
ਜੋੜੀ ਦਿਖਾ ਦੇ ਪਹਿਲਾਂ ਕਾਲ
ਉਹ ਫਿਰਦੇ ਬਾਬਿਓ, ਉਹ ਫਿਰਦੇ, ਤੇ ਉੱਤੇ ਜਾ ਕੇ ਦਿਖਾਊਂਗਾ।
ਛੋਟਾ ਗਾਲ ਚ ਨਹੀਂ।
ਤੇ ਬਾਕੀ ਇਹ ਜੋੜੀ ਛੱਡ ਹੀ ਦੇ ਅੰਦਰ, ਤੇ ਅੰਦਰ ਛੱਡਦੇ ਆ ਬਾਬੇ ਜੋੜੀ। ਬਾਕੀ ਸਵੇਰੇ ਦਿਖਾਤੀ ਸੀ ਤੁਹਾਨੂੰ, ਤੇ ਇੱਕ ਵਾਰੀ ਹੋਰ ਦੇਖ ਲਓ, ਟੋਪ ਕੁਆਲਿਟੀ ਹੈ ਜਮਾਂ।
ਕਬੂਤਰੀ ਦਿਖਾ ਲਾ। ਪਤਲੇ ਦੇ ਕਬੂਤਰ ਪਹਿਲਾਂ ਆਇਆ ਸੀ ਤਗੜਾ ਕਬੂਤਰ।
ਤੇ ਅਸੀਂ ਆਪ ਲਿਆਏ ਸੀ ਇਹ ਪਟਿਆਲੇ ਵਾਲਾ, ਇਹਨੂੰ ਤਾਂ ਕਹਿੰਦੇ ਆ, ਦੱਸਾਂਗੇ ਕਦੇ। ਆ ਦੇਖੋ ਫੁੰਜਾ ਗਿੱਲਾ ਹੋ ਰਿਹਾ ਇਹਦਾ। ਤੇ ਇੱਕ ਤਾਂ ਜਾਲ ਪਿਆ ਬਾਬੇ, ਜਾਲ ਥੱਲੇ ਵੜ ਜਾਂਦੇ ਆ ਇਹ, ਉੱਤੋਂ ਬਿੱਠ ਕਰ ਦਿੰਦੇ ਆ ਬੱਚੇ ਆਲੇ ਬੱਚੇ। ਇਹ ਬੱਚੇ ਇਹਨਾਂ ਦੇ ਹੀ ਨੇ।
ਇਹ ਬੱਚੇ ਇੱਧਰ ਛੱਡਣ ਵਾਲੇ ਹੋ ਗਏ, ਤੈਨੂੰ ਪਤਾ ਉੱਡ ਕੇ ਬਹਿ ਜਾ ਕਰਨਗੇ
ਇੱਕ ਰੱਤਾ ਕੱਢਿਆ ਤੇ ਇੱਕ ਉਹ ਕੱਢਿਆ।
ਹੈ।
ਤੇ ਬਾਕੀ ਜੀ ਛੱਡਤੀ ਜੋੜੀ ਅੰਦਰ ਆਪਾਂ, ਤੇ ਬੱਚੇ ਬੈਠੇ, ਬਾਕੀ ਪਤੰਗ ਉੱਡੀ ਜਾਂਦੇ ਆ। ਇੱਕ ਵੜਤਾ ਤੇ ਆਪਾਂ ਵੀ ਡਰਨੇ ਆ।
ਲੋ ਜੀ, ਤਿਆਰ ਹੋ ਗਿਆ ਜੀ ਚੋਬਰ, ਤੇ ਉੱਤੇ ਜਾਂਦੇ ਆ, ਉੱਤੇ ਉਡਾਵਾਂਗੇ, ਉਹਦੇ ਤਾਂ ਫਿਰ ਸਵਾਦ ਨਹੀਂ ਆਉਂਦਾ ਜੀ ਮਿੱਤਰੋ। ਤੇ ਕਾਈਟ ਉਡਾ ਲਿਆ ਆਪਾਂ, ਤੇ ਬੱਚੇ ਵੀ ਦਿਖਾ ਦਈਏ ਤੁਹਾਨੂੰ। ਆ ਫਿਰਦੇ ਬਾਬਿਓ, ਆ ਫਿਰਦੇ ਦੋਨੇ ਇਕੱਠੇ ਨੇ, ਵਧੀਆ ਉੱਡੀ ਜਾਂਦੇ ਆ। ਚਲੋ ਜਿੰਨੀਆਂ ਉਡਾਈਆਂ ਲੈ ਸਕਦੇ ਇਹਨਾਂ ਦੀ ਲੈਂਦੇ ਆ, ਫਿਰ ਕਰ ਦਾਂਗੇ ਇਹਨਾਂ ਨੂੰ ਬੰਦ ਬਾਬਿਓ, ਫਿਰ ਕੱਢਾਂਗੇ ਸੀਜ਼ਨ 'ਚ। ਸੀਜ਼ਨ ਤਾਂ ਖੈਰ ਚੱਲ ਪਿਆ, ਤੇ ਇਹਨਾਂ ਨੂੰ ਦੇਖਦੇ ਆ ਕਦੋਂ ਕੱਢਾਂਗੇ। ਦੂਸਰੇ ਦਸਰ ਤਾਂ ਛੱਡਦੇ ਨਹੀਂ ਆਪਾਂ, ਕੈਟ ਦੀਆਂ ਹੀ ਛੱਡਾਂਗੇ, ਤੇ ਉਸ ਹਿਸਾਬ ਨਾਲ ਦੇਖਦੇ ਆ। ਤੇ ਇੱਕ ਇਹ ਕਾਈਟ ਉੱਡੀ ਜਾਂਦਾ, ਦੇਖਦੇ ਆ ਇਹਦੇ ਨਾਲ ਪੇਚੇ ਪਾ ਕੇ। ਤੇ ਬਾਕੀ ਤਾਂ ਸੈੱਟ ਹੈ ਕੰਮ। ਆ ਵੀ ਬੈਠੇ ਮੇਰੇ ਹਿਸਾਬ ਨਾਲ ਇਹ ਥੱਲੇ ਆਉਣ ਨੂੰ ਕਰਦਾ ਆ ਬੱਚਿਆਂ ਕੋਲ। ਤੇ ਯਾਰ ਪਾਸੇ ਨਾ ਬਹਿ ਜੀ, ਹੋਰ ਕੋਈ ਦਿੱਕਤ ਨਹੀਂ ਆਪਾਂ ਨੂੰ। ਚਲੋ ਦੇਖਦੇ ਆ ਯਾਰ, ਦਿਖਾ ਦਾਂਗੇ ਜੇ ਕਿੱਥੇ ਜਾਊਗਾ। ਕੱਲ ਤਾਂ ਉਹ ਟੈਂਕੀ ਤੇ ਬਹਿ ਗਿਆ ਸੀ ਜਿੱਥੇ ਉਹ ਗੋਲਾ ਬੈਠਾ, ਤਾਂ ਕਰਕੇ ਚਲੋ ਦੱਸ ਦਾਂਗੇ ਜਿੱਥੇ ਵੀ ਜਾਊਗਾ, ਦਿਖਾ ਦਾਂਗੇ ਤੁਹਾਨੂੰ। ਲਓ ਜੀ, ਜਿਵੇਂ ਤੁਹਾਨੂੰ ਦੱਸਿਆ ਸੀ ਵੀ ਥੱਲੇ ਆਊਗਾ, ਥੱਲੇ ਆ ਗਿਆ ਬਾਬਿਓ। ਚਲੋ ਕੋਈ ਦਿੱਕਤ ਨਹੀਂ, ਉੱਤੇ ਜਾਣਾ ਹੈ ਉੱਤੇ ਵਗ ਜੂ, ਐ ਤਾਂ ਡੱਬੀ ਬੰਨ ਰੱਖੀ ਹੈ, ਕੋਈ ਚੱਕਰ ਨਹੀਂ।
ਕਣੇ ਚੜ ਗਏ।
ਤੇ ਬਾਕੀ ਧੁੱਪ ਸੋਹਣੀ ਆ ਰਹੀ ਆ, ਤੇ ਬੱਚੇ ਖੜੇ ਉਹ ਪਤੰਗ ਉਡਾਈ ਜਾਂਦੇ ਆ। ਤੇ ਸਾਡੀ ਗਲੀ ਦਾ ਵਿਊ ਬਾਬਿਓ, ਆਪਣੀ ਗਲੀ ਆ ਇਹ।
ਗਲੀ ਚ ਬਣ ਗਈ ਐ ਇਹਨਾਂ ਵਾਲੀ।
ਤੇ ਬਸ ਓਕੇ ਆ ਰਿਪੋਰਟਾਂ ਬਾਬਿਓ ਜੀ। ਬੈਰੀ ਜੀ ਬਹੁਤ ਤੇਜ਼ ਹੈ ਜੀ। ਤੇ ਆਪਣੇ ਬੱਚੇ ਕਿੱਧਰ ਆ? ਲੋ ਜੀ ਆ ਫਿਰਦੇ, ਤੇ ਇੱਕਦਮ ਡਿੱਗੀ ਸੀ, ਮੈਨੂੰ ਤਾਂ ਐ ਸੀ ਵੀ ਆ ਗਈ ਜੀ ਵਾਪਸ। ਲੋ ਜੀ ਆ ਫਿਰਦੀ, ਤੇ ਬੱਚਾ ਨਾ ਲੈ ਜੀ ਆਪਣਾ ਕੋਈ, ਬਹੁਤ ਵੱਡੀ ਆ ਬਾਬਿਓ, ਇੱਕਦਮ ਡਿੱਗੀ ਸੀ ਥੱਲੇ, ਮੈਨੂੰ ਤਾਂ ਐ ਸੀ ਵੀ ਆਪਣੇ ਬੱਚਿਆਂ ਨੂੰ ਡਿੱਗੀ ਜਾਂਦੀ ਆ, ਪਰ ਬੱਚੇ ਤਾਂ ਆਪਣੇ ਕਿੱਧਰ ਗਏ ਪ੍ਰਿੰਸ ਓਏ? ਬੱਚੇ ਬੱਚੇ ਬਾਬਿਓ ਕਿੱਧਰ ਗਏ? ਇੱਕ ਮਿੰਟ ਇੱਕ ਮਿੰਟ, ਆ ਫਿਰਦੇ ਬਾਬਿਓ, ਅੱਡ ਅੱਡ ਹੋ ਗਏ ਦੋਨੇ ਹੀ, ਇੱਕ ਇਹ ਫਿਰਦਾ ਇੱਕ ਇਹ ਫਿਰਦਾ। ਬੈਰੀ ਗਲਤ ਆ ਗਈ ਬਾਬਿਓ। ਤੇ ਆ ਸਾਰੇ ਗੋਲੇ ਵੀ ਉਡਾ ਰੱਖੇ ਨੇ, ਆ ਫਿਰਦੀ। ਤੇ ਗਲਤ ਹੋ ਗਿਆ ਬਾਬਿਓ ਕੰਮ ਇਹ ਤਾਂ ਜਮਾਂ ਹੀ। ਚਲੋ ਦੇਖਦੇ ਆ ਕੀ ਸੌਦਾ ਕੀ ਨਹੀਂ। ਤੇ ਮੈਂ ਕਿਹਾ ਪਰਾਂ ਹੀ ਟਲ ਜੇ, ਸਵਾਦ ਆ ਜੂਗਾ। ਤੇ ਸ਼ਿਕਾਰ ਲੱਭੀ ਜਾਂਦੀ ਆ ਆਪਦਾ, ਤੇ ਚੱਲ ਐਨੇ ਵੀ ਪੇਟ ਭਰਨਾ ਆਪਣਾ, ਆਪਾਂ ਕੀ ਕਹਿ ਸਕਦੇ ਹੁਣ। ਚਲੋ ਕੋਈ ਨਾ ਬਾਬਿਓ, ਤੇ ਪਰਾਂ ਹੀ ਹਜੇ ਤਾਂ ਬੱਚੇ ਆਪਣੇ ਸਿਰ ਤੇ ਹੀ ਹੋਣਗੇ। ਦਿਖਾਦਾ ਤੁਹਾਨੂੰ ਬੱਚੇ ਕਿੱਧਰ ਗਏ ਹੋਏ, ਦਿਖੀ ਤਾਂ ਜਾਂਦੇ ਨਹੀਂ। ਰੁਕੋ ਬਾਬਿਓ ਇੱਕ ਮਿੰਟ ਲੱਭ ਲਾਂ। ਉਹ ਫਿਰਦੇ ਬਾਬੇ ਮੇਰੇ ਹਿਸਾਬ ਨਾਲ ਤਾਂ ਬੱਚੇ ਕਰੋ ਉਹ ਆ ਗਿਆ, ਉਹ ਆਂਦੇ ਆਂਦੇ ਆਹੀ ਨੇ ਆਹੀ ਨੇ ਆਹੀ ਨੇ, ਆ ਗਏ ਘਰ ਤੇ ਆ ਗਏ, ਸ਼ੁਕਰ ਆ ਗਏ ਆਂਦੇ ਬਾਬਿਓ। ਤੇ ਇੱਕ ਛਤਰੀ ਖੜੀ ਆ, ਐਵੇਂ ਤਾਂ ਕੋਈ ਦਿੱਕਤ ਨਹੀਂ। ਤੇ ਬੈਰੀ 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 ਕਿੱਧਰ ਗਈ ਬੈਰੀ? ਉਹ ਰੀ ਉਹ ਰੀ ਬਾਬਿਓ ਪਰਾਂ ਵਗ ਗਈ ਹੁਣ ਤਾਂ। ਚਲੋ ਕੋਈ ਨਾ। ਹਾਂ ਹੁਣ ਤਾਂ ਆ ਗਏ, ਕਿੱਧਰ ਹੈ? ਹਾਂ ਹੁਣ ਤਾਂ ਮੈਂ ਦਿਖਾਏ ਸੀ, ਆ ਗਏ ਸੀ ਘਰ ਤੇ।
ਦਿਖਾਤੇ ਸੀ ਤੇ ਐਂ ਤਾਂ ਕਿੱਥੇ ਨਹੀਂ ਜਾਂਦੇ। ਤੇ ਨੀਲਾ ਡੱਬਾ ਥੋੜਾ ਛੋਟਾ ਹੈ ਨਾ, ਤਾਂ ਕਰਕੇ। ਚਲੋ ਬੈਰੀ ਤਾਂ ਬਾਬੇ ਬਹੁਤ ਬਹੁਤ ਹੀ ਦੂਰ ਹੈ, ਬਾਗੀ ਦੂਰ ਬਾਗੀ ਹੁਣ ਤਾਂ ਟਲ ਜੇ ਗਈ। ਚਲੋ ਕੋਈ ਨਾ। ਲਓ ਜੀ, ਆਪਣੇ ਓਰੀਜਨਲ ਸ਼ੂਜ਼ ਧੋਤੇ ਜੀ, ਉਹ ਪਏ।
ਹਾਂ ਦੇਖ ਥੱਲੇ ਦੇਖ ਮੇਰੇ, ਮੈਂ ਕੀ ਕਰੀ ਜਾਂਦਾ ਉਹਦੇ ਥੱਲੇ ਥੱਲੇ ਗਰਾਊਂਡ।
ਕਿੱਥੇ ਕਰਦੇ ਕਰਦੇ ਤੇ ਮੁੰਡਾ ਆਇਆ ਹੋਇਆ ਮੇਰੇ ਵੀਰੋਂ।
ਨਾ ਓਏ।
ਤੇ ਗਲਤ ਹੈ ਜੀ, ਇਹ ਗਲਤ ਹੈ।
ਕੋਲ ਚੱਲ ਭਾਈ ਨਾਲ ਗੱਲ ਕਰੀ ਨਾ।
ਲਓ ਜੀ, ਬਾਕੀ ਸ਼ੂ ਤੁਹਾਨੂੰ ਦਿਖਾਈ ਦਿੱਤੇ। ਕਿੱਥੋਂ ਲਿਆਏ ਸੀ ਬਾਈ ਇਹ?
ਇਹ ਬਾਹਰੋਂ, ਇੰਗਲੈਂਡ।
ਇੰਗਲੈਂਡ ਤੋਂ। ਕਿਹੜੀ ਕੰਪਨੀ ਦੇ ਨੇ?
ਇਹ ਰੂਸ ਕੰਪਨੀ ਦੇ।
ਉਹ ਰੂਸ ਨਹੀਂ, ਕੀ ਸੀ ਇਹ ਜੀ ਨਾ?
ਜਲੂਸ ਜਲੂਸ ਜਲੂਸ।
ਉਹ ਨਹੀਂ ਨਹੀਂ, ਆਰ ਤੋਂ ਆਰ ਤੋਂ ਹੀ ਨਾਮ ਸੀ ਰੀ ਰੀ ਲੋ, ਪਤਾ ਨਹੀਂ ਯਾਰ, ਮਸ਼ਹੂਰ ਕੰਪਨੀ ਪਹਿਲਾਂ ਬਹੁਤ ਚੱਲਿਆ ਕਰਦੀ ਐ।
ਰੋਨਾਲਡੋ ਰੋਨਾਲਡੋ।
ਉਹ ਨਹੀਂ, ਚਲੋ ਪੜ੍ਹ ਕੇ ਦੱਸਾਂਗੇ, ਭੁੱਲ ਗਏ ਹਜੇ ਤਾਂ।
ਰਿਲੈਕਸ।
ਰਿਲੈਕਸ। ਤੇ ਥੱਲੇ ਹੀ ਬੈਠਾ ਨੀਲਾ ਆਪਣਾ, ਤੇ ਬੱਚੇ ਫਿਰਦੇ ਆ, ਕੋਈ ਦਿੱਕਤ ਨਹੀਂ।
ਉਹ ਸੁੰਦਰ ਓਏ।
ਲਓ ਜੀ, ਇੱਕ ਹੋਰ ਜਾਂਦਾ ਜੀ, ਤੇ ਇਹ ਤਾਂ ਛੋਟਾ ਬਾਜ ਹੈ। ਤੇ ਬੱਚੇ ਆਪਣੇ ਦਿਖਾ ਦਾਂ ਤੁਹਾਨੂੰ। ਬੱਚੇ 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 ਕਿੱਥੇ ਫਿਰਦੇ ਨੇ? ਉਹ ਫਿਰਦੇ ਬਾਬਿਓ, ਉਹ ਰੇ। ਇਹ ਖੜ ਜੋ ਖੜ ਜੋ, ਕੈਪਚਰ ਹੋਏ ਕਿ ਨਹੀਂ? ਤੇ ਕਿੱਥੇ ਕੀ ਚੱਕਰ ਹੋ ਰਿਹਾ? ਕੈਪਚਰ ਹੀ ਨਹੀਂ ਹੋਈ ਜਾਂਦੇ ਯਾਰ। ਬਾਬਾ ਹੋਇਆ ਹੈ, ਬਿੱਲਾ ਡੋਣਾ ਹੈ।
ਐ ਨਹੀਂ ਵਿਹਲਾ ਆਡੋਨੇ।
ਤੇ ਤੇ ਕੌਣ ਆਇਆ ਹੋਇਆ ਬਾਬਿਓ?
ਕਾਰਤਿਕ ਦਾ ਭਾਈ। ਇਹ ਆਪਣਾ ਹੀ ਹੈ ਜੀ।
ਇਹ ਦੂਜਾ ਜੀ, ਕਦੇ ਕਦੇ ਆਉਂਦਾ ਜੀ, ਜਿੰਮੈਨ ਜਿੰਮੈਨ, ਪੜਨ ਵਾਲਾ ਬੰਦਾ ਜੀ, ਪੜਾਕੂ ਜੀ।
ਸਹੀ ਬੰਦਾ ਹੈ, ਪੜਨ ਵਾਲਾ ਬੰਦਾ ਇਹ। ਇਹ ਤਾਂ ਦੱਸੂਗਾ, ਇਹਨੇ ਰਿਜ਼ਲਟ ਹੀ ਦੱਸੂਗਾ।
ਤੂੰ ਪੜ੍ਹ ਲਿਆ ਕਰ, ਸਕੂਲ ਚੱਲ ਜਾ ਕਰ।
ਤੇ ਬਿੱਲਾ ਡਾਉਨ ਬਾਲ ਚੈੱਕ ਕਰੋ
ਆਈ ਆ ਫਿਰ।
ਹੈਂ ਤੇਰੀ ਵੇਟ। ਤੇ ਇਹਦੇ ਵਾਲ ਚੈੱਕ ਕਰੋ ਜੀ ਸਾਰਿਆਂ ਦੇ, ਇਹਦੇ ਕਰੋ ਜੀ ਚੈੱਕ।
ਮੇਰੇ ਨਾਲ ਦਿਖਾਈ ਓਏ, ਮੇਰੇ ਨਾਲ ਦਿਖਾਈ,
ਓਏ ਉਹ ਗਲਤ ਗੱਲ ਨਾ ਬੋਲਿਆ ਕਰ ਓਏ।
ਮੇਰੇ ਨਾਲ ਦਿਖਾ ਤੂੰ ਮੇਰੇ ਬਾਹਰ।
ਤੇ ਇਹ ਉਦੋਂ ਦਾ ਲੱਗ ਰਿਹਾ ਬਾਬਿਓ, ਗਲਤ ਹੈ ਜੀ। ਤੇ ਬੱਚੇ, ਉਹ ਬੱਚੇ ਨਹੀਂ ਦਿਖੀ ਜਾਂਦੇ ਬਿੱਲੇ ਯਾਰ। ਹਾਂਜੀ ਬਾਬਿਓ, ਤੇ ਸ਼ਿਕਾਰੀ ਫਿਰਦਾ ਬਾਬਿਓ, ਉਹ ਦੇਖੋ ਬਿੱਲੀ ਹੈ। ਤੇ ਜਿੱਧਰ ਆਪਣੇ ਡਿੱਕੇ ਚੜ ਗਈ, ਫਿਰ ਬਿੱਲੇ ਨੂੰ ਪਤਾ ਹੀ ਹੈ।
ਇੱਕ ਮਾਰਤੀ ਸੀ ਭੈਣ ਚ ਆ ਬਿੱਲੀ ਜੇ ਸਿਰ ਚ ਲੱਠ ਮਾਰ ਕੇ।
ਇਹਦੇ ਨਾਲ ਵੀ ਉਹੀ ਕੰਮ ਕਰਨਾ ਆਪਾਂ।
ਇੱਕ ਲੱਠ 'ਚ ਹੀ ਗਈ ਉਹ ਤਾਂ।
ਇੱਕ ਚ ਕਿਵੇਂ ਮਾਰਿਆ ਸੀ?
ਹੋਰ
ਲੱਠ ਚੱਕ, ਲੱਠ ਉਰੇ ਪਿਆ ਆ ਪਿਆ,
ਬਸ ਆਹ ਤਾਂ ਚੱਕਿਆ ਨੀ ਜਾਂਦਾ।
ਚੱਕ ਨਹੀਂ ਆਂਦਾ। ਤੇ ਜੀ ਪੇਚ ਲੜਾਈ ਜਾਂਦੇ ਜੀ, ਪੇਚ ਹੀ ਕਹਿੰਦੇ ਹੁੰਦੇ ਕਿ ਪੇਚੇ ਪੇਚ। ਲਓ ਜੀ, ਲਾਈਵ ਪੇਚੇ ਦਿਖਾਉਂਦੇ ਤੁਹਾਨੂੰ।
ਹਟਾ
ਲਾਈ ਪੇਚਰ ਭੈਣ ਚ
ਲਓ ਜੀ, ਆਪਣਾ ਲਾਲ ਪਤੰਗ ਹੈ ਜੀ।
ਕਰਤੀ ਲਾਲ ਜੀ।
ਕੱਟ ਗਿਆ।
ਕਰੋ ਜੀ ਕੰਮ ਜੀ, ਇੰਨਾ ਟਾਈਮ ਜੀ
ਉਹ ਉਲਝਣੀ ਪੈ ਗਈ ਜੀ, ਉਲਝਣੀ ਪੈ ਗਈ ਜੀ, ਪੈ ਗਈ, ਕੱਢਤੀ ਜੀ ਹੱਥਾਂ ਨਾਲ ਹੀ।
ਉਲਝਣ ਪੈ ਗਈ ਜੀ। ਨਹੀਂ ਨਹੀਂ ਨਹੀਂ, ਆ ਖਿੱਚਣਾ, ਖਿੱਚਦਾ ਕਿਉਂ ਹੈ?
ਉਹ ਜੀ ਕਰਤਾ ਜੀ ਕੰਮ ਹੋ ਜਾਂਦਾ ਜੀ।
ਆ ਥੱਲੇ ਰਹਿ ਗਿਆ ਉਹਦਾ।
ਤੇ ਚੱਕ ਲਿਆ ਜੀ ਆਪਣਾ ਪਤੰਗ ਉੱਤੇ।
ਕੱਟਤਾ।
ਤੇ ਬੱਚੇ ਬਾਬੇ ਆ ਫਿਰਦੇ, ਆ ਫਿਰਦਾ ਸਾਤੇ ਵਾਲਾ ਤੇ ਪਿੱਠ ਵਾਲਾ ਆ ਫਿਰਦਾ, ਦੋਨੇ ਫਿਰਦੇ ਆ, ਕੋਈ ਦਿੱਕਤ ਨਹੀਂ।
ਫਿਰ ਮੈਂ ਚੱਕਤਾ ਹੁਣ ਤਾਂ ਬਹਿ ਗਈ। ਸਿੱਖ ਲਿਆ ਮੈਂ ਦਾ ਪੇਚ ਫੋਨ ਤੇ ਮੈਂ ਦਾ ਤੂੰ ਛੇੜ ਨਾ, ਮੈਂ ਡੋਰ ਫੜ ਲੈਂਦਾ
ਤੇ ਬਾਕੀ ਆਏ ਹੋਏ ਨੇ ਵੀਰ ਭਾਈ ਤੇ ਚੋੜ ਕਰੀ ਜਾਂਦੇ ਨੇ, ਚਲੋ ਕੋਈ ਦਿੱਕਤ ਨਹੀਂ। ਤੇ ਦੇਖਦੇ ਅੱਗੇ ਕੀ ਬਣਦਾ ਕਰਦਾ ਮੇਰੇ ਵੀਰੋ।
ਜਾਨ ਸਾਰੀ ਛੱਡ ਦੇ।
ਜੀ ਲੈ ਜੀ ਸਮਾਨ ਲੈ ਜੀ। ਤੇ ਬਿੱਲਾ ਲਾਉਣ ਖਾਈ ਜਾਂਦੇ ਆ ਜੀ। ਕੀ ਖਾਈ ਜਾਂਦਾ ਓਏ? ਓਏ ਓਏ ਅਸ ਨਹੀਂ ਖਾਇਆ ਕਰਦੇ। ਤੇ ਜੀ ਉਦੋਂ ਦਾ ਲੱਗ ਰਿਹਾ ਜੀ ਜਮਾਈ ਜਮਾਈ ਅੱਗ ਲਾ ਰੱਖੇ ਜੀ। ਤੇ ਪੀ ਜਾਂਦੇ ਜੀ, ਪੀ ਗਏ ਆਪਾਂ ਤਾਂ ਪੀ ਗਏ ਜੀ। ਤੇ ਪਤੰਗ ਲਿਆਏ ਸੀ ਹੋਰ ਇੱਕ ਉਹ ਪਿਆ, ਇੱਕ ਇੱਧਰ ਪਿਆ, ਤਿੰਨ ਚਾਰ। ਚਲੋ ਕੋਈ ਨਾ, ਖਾਈ ਜਾਂਦੇ ਆ, ਪੀ ਜਾਂਦੇ ਆ। ਤੇ ਆਪਾਂ ਵੀ ਰੋਟੀ ਖਾਈਏ ਬਾਬਿਓ, ਰੋਟੀ ਖਾਈਏ, ਭੁੱਖ ਲੱਗੀ ਜਾਂਦੀ ਆ, ਇਹਨਾਂ ਨਾਲ ਕੁਛ ਨਹੀਂ ਬਣਦਾ। ਤੇ ਦੇਖੋ ਜੀ ਜਿਮੈਨ ਖਾਂਦਾ ਜੀ, ਕੋਈ ਦਿੱਕਤ ਨਹੀਂ। ਤੇ ਬਾਕੀ ਸੁਣਾ ਬਿੱਲੇ ਉਹ ਯਾਰ ਗੱਲਬਾਤ ਯਾਰ। ਉਹ ਨਹੀਂ, ਉਧਰ ਨਹੀਂ ਕੈਮਰਾ ਕਰਨਾ ਜੀ। ਜੀ ਬਾਬਿਆਂ ਤੇ ਧੁੱਪ ਸੇਕੀ ਜਾਂਦੇ ਆ ਤੇ ਡੱਬੀ ਪਤਾ ਹੀ ਆ ਉੱਥੇ ਬੰਨੀ ਹੋਈ ਹੈ ਤੇ ਬੱਚੇ ਬਹਿ ਗਏ ਆਪਣੇ। ਤੇ ਚਲੋ ਆਪਾਂ ਵੀ ਰੋਟੀ ਖਾਈਏ ਥੱਲੇ ਜਾ ਕੇ। ਤੇ ਬਾਕੀ ਗੀਤ ਲਾ ਰੱਖਿਆ ਮੁੰਡਿਆਂ ਨੇ, ਰੋਟੀ ਖਾਈ ਯਾਰ ਬਾਬੇ ਯਾਰ ਭੁੱਖ ਹੈ, ਰੋਟੀ ਬਣਾਈ ਅੱਜ। ਜਿੰਮ ਵੀ ਯਾਰ ਨਹੀਂ ਲੱਗਦੀ, ਤੁਹਾਨੂੰ ਪਤਾ ਹੀ ਹੈ ਕਿਹੜੀ ਜਿੰਮ ਲਾਉਂਦੇ। ਦੇਖੋ ਥੱਲੋਂ ਲੈ ਕੇ ਉੱਤੇ ਲੱਗਦਾ ਵੀ ਮੈਂ ਜਿੰਮ ਲਾਣਾ। ਚਲੋ ਕੋਈ ਨਾ ਜੀ, ਸ਼ੌਂਕ ਹੈ, ਸ਼ੌਂਕ ਸ਼ੌਂਕ ਚਲਾਉਂਦੇ ਆਪਾਂ, ਕਿਹੜਾ ਵੀ ਉਹ ਆਪਾਂ ਨੂੰ। ਥੱਲੇ ਜਾਂਦੇ ਆ ਜੀ ਇੱਕ ਤਾਂ। ਹਾਂਜੀ ਮਿੱਤਰੋ, ਤੇ ਮੁੰਡੇ ਨੂੰ ਚੜਾਉਣ ਜਾਈ ਜਾਂਦੇ ਆ, ਬਿੱਲਾ ਕਹਿੰਦਾ ਚੜਾ ਲੈਂਦੇ ਆ, ਕਦੋਂ ਦਾ ਫੋਨ ਮਾਰੀ ਜਾਂਦਾ ਵਿਚਾਰਾ। ਮੈਂ ਕਿਹਾ ਕੋਈ ਨਹੀਂ ਮੈਂ। ਤੇ ਅਜੇ ਲੱਗ ਰਿਹਾ ਜੀ, ਅਜੇ ਵੀ ਪਤਾ ਨਹੀਂ ਕੀ ਕਰਕੇ ਹਟੂਗਾ ਜੀ, ਫੋਨ ਤੇ ਹੀ ਖਾਊਗਾ, ਰੋਡ ਤੇ ਵੀ ਨਹੀਂ ਇਹ ਠੋਕੂ ਮੋਟਰਸਾਈਕਲ ਵਿੱਚ ਕਿਤੇ। ਤੇ ਜਾਈ ਜਾਂਦੇ ਚੜਾ ਕੇ ਮੁੰਡੇ ਨੂੰ ਲਿਆਂਦੇ ਯਾਰ, ਵਿਚਾਰਾ ਹੁਣ ਕਦੋਂ ਤੱਕ ਜਾਂਦਾ ਤਾਂ। ਲਓ ਜੀ ਚੜਾ ਲਿਆ ਜੀ ਮੁੰਡੇ ਨੂੰ। ਤੇ ਮੁੰਡਾ ਸੀ, ਦਿਖਾ ਦੇ ਮੂੰਹ ਤੇਰਾ।
ਮੁੰਡਾ ਦਾ ਮੈਂ ਤਾਂ ਉੱਤੇ ਦੂਜਾ ਹੋਇਆ ਦਿਖਾ। ਦੂਜਾ ਇਹ।
ਲਓ ਜੀ, ਤੇ ਪਤੰਗ ਕਹਿੰਦਾ ਅੱਜ ਤਾਂ ਪ੍ਰੋਗਰਾਮ ਅੱਜ ਉਹ ਸੀ ਬਾਬੇ ਮਕਰ ਸੰਕ੍ਰਾਂਤੀ ਕੀ ਹੁੰਦੀ ਹੈ ਉਹ ਸੀ। ਬਾਕੀ ਟਿੰਡੀ ਕੰਮ ਗਿਆ, ਕਹਿੰਦਾ ਚੱਲ ਆ ਗਿਆ ਮੈਂ, ਮੈਂ ਕੋਈ ਦਿੱਕਤ ਨਹੀਂ। ਤੇ ਯਾਰ ਪੈਨੇ ਆ ਥੋੜੀ ਦੇਰ। ਤੇ ਯਾਰ ਬਾਬ ਜਿੰਮ ਦਾ ਪਤਾ ਨਹੀਂ ਕੀ ਸੀਨ ਯਾਰ, ਟਾਈਮ ਨਹੀਂ ਲੱਗਦਾ ਯਾਰ। ਤੇ ਸਾਢੇ ਤਿੰਨ ਜਾਣਾ ਨੂੰ ਆਉਂਦਾ ਮੈਂ, ਤੇ ਦੋ ਵਜਣ ਵਾਲੇ ਹੋਣੇ ਬਾਬਿਓ, ਤੇ ਮੈਂ ਖਾਇਆ ਕੁਛ ਨਹੀਂ। ਚਲੋ ਦੇਖਦੇ ਆਂ ਬਾਬੇ ਯਾਰ ਕੀ ਬਣਦਾ ਕਰਦਾ, ਉਸ ਹਿਸਾਬ ਨਾਲ ਵਗ ਜਾਏ, ਕੋਈ ਦਿੱਕਤ ਨਹੀਂ, ਆ ਕੇ ਖਾ ਲਾਂਗੇ। ਚਲੋ ਦੇਖਦੇ ਆਂ ਯਾਰ ਬਾਬੇ ਯਾਰ, ਕੋਈ ਨਾ। ਮਿੱਤਰੋ ਜੀ ਕੀ ਕਰੀ ਜਾਂਦੇ ਆ ਜੀ, ਪਤੰਗ ਆਪਣਾ ਫਸ ਗਿਆ ਸੀ ਤੇ ਤਾਂ ਕਰਕੇ ਦੇਖੋ ਕਿੱਥੋਂ ਆਇਆ, ਉਹ ਹੀ ਆਪਣੀ ਛਤਰੀ ਜੇ ਦਿਖਦੀ ਹੋਵੇ। ਤੇ ਚੱਲ ਜਾ ਘਰੇ।
ਤੇ ਇਹ ਵੀ ਕੋਠਾ ਆਪਣਾ, ਕੋਈ ਦਿੱਕਤ ਨਹੀਂ। ਲਓ ਜੀ, ਤੇ ਮੈਂ ਤੋਂ ਚੜ ਜਾ ਕੇ ਨਾ। ਹਾਂਜੀ ਮਿੱਤਰੋ, ਚੜ ਗਏ ਜੀ। ਤੇ ਦੱਸਾਂ ਕਿੱਥੇ ਫਸ ਰਿਹਾ ਸੀ ਪਤੰਗ? ਪਤੰਗ ਉਹ ਚਿੱਟੀ ਟੈਂਕੀ ਤੇ ਆ ਜਿਹੜੀ। ਤੇ ਚੱਲਦੇ ਆਂ ਘਰੇ। ਆਪਣਾ ਹੀ ਪਤੰਗ ਸੀ, ਕਿਸੇ ਦਾ ਨਹੀਂ ਹੈਗਾ। ਆਹ ਦੇਖੋ, ਡੋਰ ਵੀ ਆਪਣੀ ਹੈ ਗੁਲਾਬੀ, ਤੇ ਆਪਾਂ ਕਿਸੇ ਦਾ ਨਹੀਂ ਫੜਦੇ, ਛੱਤ ਆ ਗਿਆ, ਠੀਕ ਹੈ। ਇਹ ਪਤੰਗ ਲੱਕੀ ਹੈ, ਸਵੇਰ ਦੇ ਬਹੁਤ ਵੜਤੇ ਇਹਦੇ ਨਾਲ, ਤਾਂ ਕਰਕੇ। ਤੇ ਹੁਣ ਬਸ ਯਾਰ ਥੱਕ ਗਏ, ਸਾਹ ਸਾਹ ਹੋ ਰਿਹਾ ਕੰਮ। ਤੇ ਬਸ ਜਿੰਮ ਚੱਲਦੇ ਆ ਹੁਣ, ਛੁੱਟੀ ਕਰਦੇ ਆ, ਬਹੁਤ ਟਾਈਮ ਹੋ ਗਿਆ। ਤੇ ਬਿੱਲਾ ਡੋਨ ਨੇ ਪੂਰਾ ਸਾਥ ਦਿਆ ਮੇਰੇ ਵੀਰੋਂ, ਤੇ ਬੱਚੀ ਨੇ ਅੱਜ ਬਹੁਤ ਪਤੰਗ ਉਡਾਇਆ। ਬੱਚੀ ਡੋਨ
ਨਾਲ ਨਹੀਂ ਉੱਡਾ ਵੈਸਾ ਵੈਸਾ ਰਹਿਣੀ ਗਿਆ।
ਤੇ ਐਂਟੀਬਾਇਓਟੀ ਨਹੀਂ ਦਿਖਾਉਂਦੇ ਤੇ ਤਾਂ ਕਰਕੇ। ਤੇ ਆ ਗਿਆ, ਆ ਗਿਆ, ਲੈ ਵੀ ਫੜ। ਤੇ ਆਪਣਾ ਪਤੰਗ ਸੀ, ਆਪਾਂ ਤਾਂ ਆ ਗਏ ਆ। ਨਹੀਂ।
ਸੋਹਣਾ ਸੀ ਕਿਸਮਤ ਵਾਲਾ।
ਹਾਂ, ਉਹ ਮੇਰਾ ਪੂੰਛ ਬਾਟ ਰਹੀ ਹੈ, ਪੂੰਛ ਬਾਟ ਰਹੀ ਹੈ।
ਕਿੱਥੋਂ ਤੂੰ ਮੈਂ ਨਾ ਪੱਟ ਰਿਹਾ।
ਦੇਖ, ਮੋਰੇ ਵੀ ਹੋ ਰਹੇ, ਦੇਖ ਧਿਆਨ ਨਾਲ। ਤੇ ਮੈਂ ਉੱਤੇ ਚੜ ਜਾਂ, ਡਿੱਗ ਜੂ ਨਹੀਂ ਤਾਂ। ਬੱਚੇ ਬੱਚੇ ਕਰਦੇ ਆ ਅੰਦਰ ਤੇ ਸਵੇਰ ਦੇ ਬਾਅਦ ਹੀ ਨੇ।
ਬੈਠੇ ਰਹਿਣ ਦੇ, ਮੈਂ ਹੈਗਾ।
ਹਾਂ, ਉਰੀ ਹੈ ਤੂੰ, ਦੇਖ ਰਿਹਾ ਫਿਰ ਤਾਂ ਜਾਨਾ ਮੈਂ। ਠੀਕ ਹੈ ਜੀ, ਕਹਿੰਦਾ।
ਜਾਨਾ ਮੈਂ ਵੀ।
ਚੱਲ ਫਿਰ ਮੈਂ ਵੀ ਜਾਊਂਗਾ, ਬੱਚੇ ਪਾ ਦੂੰਗਾ।
ਲੋ ਜੀ, ਕੈਂਸਲ ਕਰਤਾ ਸੀ ਪ੍ਰੋਗਰਾਮ ਇਹਨਾਂ ਨੇ ਦਾ। ਚਲੋ ਪਾਈ ਦਿੰਨੇ ਆ, ਬਹੁਤ ਟਾਈਮ ਹੋ ਗਿਆ ਵੈਸੇ ਤਾਂ, ਸਵੇਰ ਦੇ ਦਸ ਵਜੇ ਤੇ ਬਿਠਾ ਰੱਖਿਆ। ਤੇ ਅੱਜ ਬਚੀ ਨੇ ਬਹੁਤ ਪਤੰਗ ਉਡਾਇਆ ਜੀ। ਉਂਗਲਾ ਦਿਖਾ ਦੇ, ਉਂਗਲਾ। ਲਓ ਜੀ, ਇੱਕ ਵੀ ਨਿਸ਼ਾਨ ਨਹੀਂ ਪਿਆ। ਤੇ ਤੇ ਬੱਚੇ ਪਾਈਏ ਪੁੱਤ ਨਾ ਪੁੱਤ, ਓਏ ਡਰਨਾ। ਲਓ ਜੀ ਬਾਬਿਆਂ ਜੀ, ਇੱਕ ਹੋਰ ਪਤੰਗ। ਬੱਚੇ ਪਾਈ ਜਾਂਦੇ ਸੀ ਅੰਦਰ ਤੇ ਕਹਿੰਦਾ ਪਤੰਗ ਆ ਗਿਆ। ਮੈਂ ਕੀ ਦਿੱਕਤ ਹੈ, ਫੇਰ ਕੀ ਹੋ ਗਿਆ? ਲਓ ਜੀ, ਇੱਕ ਹੋਰ। ਤੇ ਲਵੀ ਡਿੱਗਿਆ ਸੀ ਇੱਧਰ ਦੇ ਕੋਠੇ ਤੇ। ਲੈ ਫੜ, ਲੈ ਫੜ ਲੈਣਾ। ਓਏ ਓਏ, ਉਹ ਬੱਚਾ ਡਾਦਾ ਜੀ, ਛਤਰੀ ਖੜੀ ਕਰ ਦੇ। ਪਕੜ ਪਕੜ ਪਤੰਗ ਪਕੜ ਓਏ, ਫੜਨਾ ਓਏ। ਤੇ ਬਿਠਾ ਲਈ ਕਬੂਤਰੀ ਜਿਹੜੀ ਸਾਤੇ ਵਾਲੀ ਉੱਡੀ ਸੀ ਮੇਰੇ ਹਿਸਾਬ ਨਾਲ, ਪੱਠੀ ਹੈ। ਤੇ ਪਿਆਰ ਨਾਲ, ਪਿਆਰ ਨਾਲ ਚੱਲ ਖੰਡੇ, ਚੱਲ ਚੱਲ।
ਬੇਟੇ, ਇੱਕ ਦਿਨ ਬਹੁਤ ਤੰਗ ਕੀਤਾ ਜਾਣਾ ਇਹਨਾਂ ਨੇ ਨਾ ਹੁਣ।
ਗਈ ਨਹੀਂ?
ਹਲੇ ਨਹੀਂ ਗਈ।
ਲੈ ਬੋਲ, ਮੇਰੇ ਨਾਲ ਗਈ ਨਾ।
ਮੂੰਹ ਦੇਖ ਲੈ।
ਲੈ।
ਠੀਕ ਹੈ ਜੀ, ਇਹਦੀ ਵੀ ਚਾਦਰ ਵਿਚਾਰੀ ਨਹੀਂ।
ਬਚੀ ਬਚੀ ਦੀ ਮਸ਼ਹੂਰੀ ਕਰੀ ਜਾਂਦੇ ਜੀ ਅੱਜ। ਡੱਬੀ ਖੋਲ ਲਿਆ, ਡੱਬੀ ਔਖੀ ਬਹੁਤ ਹੁੰਦੀ ਹੈ ਯਾਰ ਆਪਣੀ ਯਾਰ, ਬਹੁਤ ਕੁਰਬਾਨੀ ਦਿੰਦੀ ਹੈ ਬਿੱਲੇ ਹੈ ਡੱਬੀ ਆਪਣੀ, ਬਹੁਤ ਹੈਲਪ ਕਰਦੀ ਹੈ ਆਪਾਂ ਨੂੰ ਬੱਚੇ ਲਵਾਉਣ ਚ।
ਆਂਡੇ।
ਇੱਕ
ਬੰਦ ਕੇ ਰੱਖਦੇ ਹੋ।
ਜਿਹੜਾ ਪਹਿਲਾਂ ਡੱਬੀ ਡਾਇਆ ਕਰਦੇ ਮਿਨੀ ਵਲੌਗ ਚ।
ਮਿਨੀ ਵਲੌਗ ਚ ਨਹੀਂ, ਜਿਹੜੀ ਆ ਫੜੀ ਸੀ ਇੱਧਰ।
ਛੱਡ ਨਾ ਲਈ ਇਹਦਾ।
ਫੜੀ ਨਹੀਂ ਸੀ, ਆਪਣੀ ਸੀ।
ਰਾਤ ਰਹਿ ਗਈ ਸੀ।
ਹਾਂ ਹਾਂ, ਰਾਤ ਬਾਅਦ ਹੈਗੀ ਸੀ ਉਹ ਹੈ। ਦੇਖ ਕਿੰਨੀ ਸੁਨੱਖੀ ਹੈ, ਕਿਉਂ?
ਠਾਲੇ ਲੜਨ ਬੜੀ ਉੱਤਰ ਗਿਆ ਸਾਰਾ।
ਇਹ ਇਹ ਤਾਂ ਦੂਜੀ ਹੈ, ਇਹ ਤਾਂ ਪਲਾਸਟਿਕ ਰਬੜ ਵਾਲੀ ਹੈ। ਇਹ ਤਾਂ ਕਰਕੇ ਛੱਡਣਾ ਦੀ ਤੇ ਨਾਲ ਨਾ ਉੱਡ ਜੀ।
ਨਹੀਂ ਛੱਡਦਾ।
ਸਰੀਰ ਚੈੱਕ ਕਰੋ ਮੇਰੇ ਵੀਰੋ।
ਇੱਕ ਵਾਰ ਦਿਖਾ ਦੇ।
ਤੇ ਇੱਕ ਵਾਰ ਤਾਂ ਬਈ ਪਤੰਗ ਦੇ ਨਾਲ ਉੱਡ ਗਿਆ ਸੀ, ਮਸਾਂ ਫੜਿਆ ਇਹਨੂੰ। ਚਲੋ ਕੋਈ ਨਾ, ਤੇ ਲਾ ਦੇ ਤਾਲੇ ਤੁਲੇ ਲਾ, ਜਿਮ ਚੱਲਦੇ ਆ ਯਾਰ, ਜਿਮ ਜ਼ਰੂਰੀ ਹੈ। ਜਿਮ ਜਾਏਗਾ?
ਓਏ ਕੋਟ ਡਿੱਗਿਆ।
ਬਚੀ ਨਹੀਂ ਜਾਂਦਾ ਬਿੱਲ। ਕਿੱਥੇ ਡਿੱਗਿਆ ਜੀ?
ਕਿੱਥੇ? ਬਾਣੀਆਂ ਕੇ ਕੋਰ ਪਰ ਡਿੱਗਿਆ।
ਕਿੱਥੇ ਹੈ? ਕਿੱਥੇ ਡਿੱਗਿਆ? ਕਿੱਥੇ?
ਕਿੱਥੇ? ਉਹੀ ਮਾਰੀ ਜਾਂਦਾ ਉਹ।
ਆਪਣੇ ਮਿੱਤਰ। ਠੀਕ ਹੈ ਜੀ, ਤੇ ਕਰੋ ਬਾਈਕ ਸਟਾਰਟ ਤੇ ਚਲੋ ਫਿਰ। ਨਾ ਗੋਲੀ ਅਲਵਿਦਾ ਕਰ ਦਈਏ ਮਿੱਤਰਾਂ ਨੂੰ, ਦੋਸਤਾਂ ਨੂੰ। ਪਤਾ ਕੱਲ ਆਣ ਭਾਵੇਂ ਕੀ ਪਤਾ ਕੱਲ ਆਵੇ ਨਾ ਆਵੇ, ਕੀ ਪਤਾ ਕੋਈ ਟੱਪ ਜੇ, ਕੀ ਪਤਾ ਮਾਰ ਉਹ ਕੀ ਪਤਾ ਕੁਲਦੀਪ ਵਰਗਾ ਮਰ ਮੁਰ ਜੇ, ਕੋਈ ਪਤਾ ਨਹੀਂ ਕੱਲ ਆਵੇ ਨਾ।
ਕੱਲ ਆ ਪਰਸੋਂ ਨਹੀਂ ਆਉਂਦੇ। ਪਰਸੋਂ ਸਕੂਲ।
ਅਲਵਿਦਾ ਕਰਨਾ ਜ਼ਰੂਰੀ ਹੈ।
ਆਹੋ, ਕੁਲਦੀਪ ਵਰਗਾ ਮਾਰ ਮੁੜ ਗਿਆ, ਭੁੱਲ ਗਿਆ ਸੀ।
ਲਓ ਜੀ, ਚਲੋ ਜੀ, ਠੀਕ ਹੈ ਜੀ, ਜਿੰਮ ਜਾਂਦੇ ਹਾਂ ਜੀ। ਹਾਂਜੀ, ਕਿੱਦਾਂ ਜੀ ਬਾਬਿਓ? ਤੇ ਤੇਲ ਪਵਾ ਕੇ ਦੋ ਦਸ ਦਾ ਤੇ ਜਾਈ ਜਾਂਦੇ ਹੁਣ ਨੀਰਾ ਲੈਣ। ਹਾਂਜੀ, ਆ ਗਿਆ ਮੈਂ। ਲਓ ਜੀ, ਮਿੱਤਰ ਮਿਲ ਗਏ ਸੀ ਆਪਣੇ, ਨੀਰਾ ਲੈ ਕੇ ਆ ਗਿਆ ਮੈਂ ਫਿਰ। ਤੇ ਦੇਖਦੇ ਹਾਂ ਕੀ ਬਣਦਾ। ਤੇ ਨੀਰਾ ਦੇਣਾ ਦੁਕਾਨ ਤੇ। ਖੱਟਾ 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 ਖੱਟਾ। ਹਾਂਜੀ ਮਿੱਤਰੋ, ਤੇ ਆ ਗਏ ਜੀ ਉੱਤੇ ਤੇ ਕੰਬਲ ਲਿਆਏ ਸੀ। ਮੈਂ ਕਿਹਾ ਚੱਲ ਠੰਡ ਹੈ, ਸਮਝਿਆ ਕਰੋ। ਤੇ ਗੋਲੀ ਗੋਲੀ ਬਣਤਾ ਉੱਥੇ ਤੇ ਬਸ ਦਾਣੇ ਦੂਣੇ ਪਾਉਂਦੇ ਆ ਮਿੱਤਰੋ। ਨਿੱਘਾ ਪਾਣੀ ਵੀ ਲਿਆਇਆ ਮੈਂ ਜੱਗ 'ਚ ਬਹੁਤ ਹੈ।
ਖੜ ਜਾ, ਖੜ ਜਾ।
ਤੇ ਲਾਈਟ ਲਾ ਦੀ ਬਾਹਰ ਵਾਲੀ ਵੀ ਕਰਦੀ ਹੈ ਚਾਨਣ ਚਾਨਣ।
ਇਹ ਫਰਕ ਨਹੀਂ ਹੈਗਾ ਯਾਰ ਵੱਡੀ ਛੋਟੀ ਦਾ।
ਇਹ ਤਾਂ ਵੱਡੀ ਲਾਵਾਂਗੇ ਕੋਈ ਨਾ। ਤੇ ਇਹਨੂੰ ਗੋਲੀ ਨੂੰ ਖੁੱਲਾ ਛੱਡਾਂਗੇ ਇੱਕ ਵਾਰੀ, ਦਾਣੇ ਦੂਣੇ ਕਰਤੀ ਸੈਟਿੰਗ, ਨਹੀਂ ਤਾਂ ਫਿਰ ਵਾਰੀ ਵਾਰੀ ਗੇਟ ਖੋਲਣਾ ਪੈਂਦਾ, ਤੁਹਾਨੂੰ ਪਤਾ, ਤਾਂ ਕਰਕੇ ਬਾਬਿਓ। ਤੇ ਚਾਰਜ ਲੱਗ ਰਿਹਾ ਆਪਣਾ ਫੋਨ, ਪਾਵਰ ਬੈਂਕ ਹੈਗਾ ਓਪੋ ਦਾ, ਮਿਟ ਗਿਆ ਬਾਕੀ ਓਪੋ ਦਿਖ ਗਿਆ ਹੋਊਗਾ, ਠੀਕ ਹੈ ਚਲੋ ਜੀ। ਤੇ ਪਾਣੀ ਵੀ ਦਾਣੇ ਧਰਤੇ ਸੀ ਚੋਬਰ ਨੇ ਤੇ ਪਾਣੀ ਵੀ ਪਾ ਦਈਏ। ਚੋਬਰ ਕੋਲ ਹੈ ਗਲਾਸ
ਯਾਰ ਆਂਡੇ ਧਰ ਲਏ ਉਹਨਾਂ ਨੇ ਬਰਾਬਰ, ਉਹਨਾਂ ਨੇ ਦੋ ਕਰ ਲਏ ਪੂਰੇ।
ਹਨਾ, ਦੋਨੇ ਧਰ ਲਏ ਹਨਾ। ਚਲੋ ਯਾਰ, ਕੋਈ ਕਬੂਤਰੀ ਨੇ ਧਰਿਆ ਨਹੀਂ, ਹੁਣ ਕੁਝ ਕਰ ਨਹੀਂ ਸਕਦੇ। ਤੇ ਬੱਚਾ ਉਹ ਬੈਠਿਆ ਸਹੀ ਹੈ, ਹੁਣ ਤੱਕ ਤਾਂ ਸੈੱਟ ਹੈ। ਤੇ ਇਹਦਾ ਭਾਈ ਤਾਂ ਬਹੁਤ ਉਹ ਯਾਰ ਕਿਸਮਤ ਦੀ ਗੱਲ ਹੈ ਵੈਸੇ। ਚਲੋ ਕੋਈ ਨਾ ਬਾਬੇ, ਦਾਣੇ ਦੂਣੇ ਧਰਤੇ ਫੁੱਲ ਭਰ ਕੇ ਟਰੇ ਖਾਈ ਜਾਂਦੇ ਆ।
ਅੰਦਰ ਟਰੈਕ ਲਾਊਗਾ ਓਏ।
ਤੇ ਨਾ ਨਾ। ਹਾਂਜੀ ਮਿੱਤਰੋ,
ਸੀਨ ਹੋ ਗਿਆ ਸੀ,
ਤੇ ਸੀਨ ਹੋ ਗਿਆ ਸੀ ਜੀ, ਦਿਖਾ ਜੀ ਜੀ। ਲੋ ਜੀ, ਉਹਨੀ ਵੀਡੀਓ ਆਇਆ ਕਰਦੀ ਕੁੱਤੇ ਟ੍ਰੇਨਿੰਗ ਕਰਦੇ ਆ, ਉਹ ਵਾਲਾ ਜੀ ਬਾਂਹ ਫੜ ਲਈ ਸੀ ਜੀ ਤੇ ਕੋਟ ਸੀਗਾ, ਬਚ ਗਿਆ ਤੂੰ।
ਉਹ ਕੰਮ ਹੋ ਗਿਆ ਸੀ। ਉਹੀ ਚੀਜ਼ ਹੈ ਇਹ, ਕੋਟ ਨਹੀਂ ਹੈਗਾ ਜੀ। ਨਹੀਂ ਤਾਂ ਇਹ ਆਟੋ ਇਹਦਾ ਬਣਦਾ ਹੀ ਕੱਲ ਤੋਂ ਦਾ ਬਣਦਾ ਜੀ।
ਤੇ ਬੰਨਤਾ ਜੀ ਇਹਨੂੰ ਜੀ। ਓਏ ਇਹਦੀ ਚੀਜ਼ ਪਈ ਹੁੰਦੀ ਹੈ ਨਾ ਕੋਈ, ਜਿਵੇਂ ਚੱਬਦਾ ਇਹਨੂੰ ਖੋਨਿਆਂ ਨੂੰ ਐ ਵੀ ਮੇਰੇ ਤੋਂ ਖੋਊਗਾ, ਤਾਂ ਕਰਕੇ ਪੈ ਜਾਂਦਾ ਕਈ ਵਾਰੀ ਇਹ, ਕੋਈ ਭਰੋਸਾ ਨਹੀਂ ਇਹਦਾ।
ਦੂਜੀ ਵਾਰ ਪੈ ਗਿਆ ਜੀ, ਉਹ ਭਰੋਸਾ ਨਹੀਂ ਕਰਦਾ ਜੀ।
ਚਲੋ ਦੂਜੀ ਵਾਰੀ ਪੈ ਗਿਆ, ਇੱਕ ਵਾਰੀ ਤਾਂ ਕੱਪੜੇ ਕੱਪੜੇ ਪਾੜਤੇ ਸੀ, ਲੀੜੇ ਲੂੜੇ ਸਭ ਪਾੜਤੇ ਸੀ। ਤੇ ਬਾ ਉਹ ਲਾਈਟ ਕਿਵੇਂ। ਤੇ ਬਾਬੇ ਉਹ ਦਾਣੇ ਦੂਣੇ ਚੱਕਤੇ ਆਪਾਂ, ਖਾ ਲਏ ਸਾਰੇ ਜਾਨਵਰਾਂ ਨੇ ਤੇ ਪਰਲੇ ਖੁੱਡੇ 'ਚ ਵੀ ਖਾ ਲਏ ਸੀ। ਤੇ ਪਾਣੀ ਪੂਣੀ ਵੀ ਭਰਤਾ, ਸਭ ਰਿਪੋਰਟੇ ਕਰ ਰਿਪੋਰਟਾਂ ਕਰਤੇ ਸੀ ਓਕੇ।
ਕਿਹਨੇ ਭਰਿਆ ਪਾਣੀ?
ਮੈਂ ਭਰਿਆ ਸੀ।
ਤੇ ਬਸ ਤੇ ਚੋਬਰ ਵਾਲਾ ਸੀਨ ਹੋ ਗਿਆ ਸੀ, ਬਸ ਬਚ ਗਿਆ ਚੋਬਰ। ਤੇ ਖੜ ਜਾਓ ਦੋ ਮਿੰਟ ਬਾਬੇ, ਤੇ ਲਾਈ ਜਾਂਦਾ ਚੋਬਰ ਖੁੱਡਿਆਂ ਨੂੰ ਤਾਲੇ। ਤੇ ਬਸ ਚੱਲਦੇ ਆ ਹੁਣ ਥੱਲੇ। ਤੇ ਬੈਠੇ ਸੀ ਤੇ ਸੱਚੀ ਖਾ ਜਾਂਦਾ ਬਾਬੇ ਓਏ, ਸੰਦ ਹੈ ਭੈਣ ਦਾ ਯਾਰ। ਤੇ ਮੈਂ ਆ ਗਿਆ ਤਾਂ ਛੱਡਤਾ, ਨਹੀਂ ਤਾਂ ਲੋਕ ਪੱਕਾ ਹੀ ਸੀ। ਹੋਰ ਯਾਰ, ਇਹ ਗਲਤ ਗੱਲ ਹੈ, ਇਹ ਤਾਂ ਨਹੀਂ ਖਾਂਦਾ ਯਾਰ ਕੋਈ ਚੀਜ਼ ਪਈ ਹੋਵੇ ਨਾ ਜਿਵੇਂ ਇਹਦੀ। ਹੁਣ ਦੇਖੋ, ਹੁਣ ਜਮਾਂ ਸ਼ਰੀਫ ਬਣ ਰਿਹਾ ਜਮਾਂ।
ਉਹ ਜਿਹੜਾ ਬੰਦਾ ਵੱਧ ਡਰਦਾ ਹੈ।
ਹਾਂ, ਜਿਹੜਾ ਡਰਦਾ ਹੈ ਉਹਨੂੰ ਹੋਰ ਡਰਾਉਂਦਾ, ਉਹ ਕੰਮ ਹੈ।
ਅੰਦਰ ਜੀ ਗਿਆ ਸੀ।
ਤੇ ਮੈਂ ਮੈਂ ਮੂੰਹ ਨਹੀਂ, ਜਿਸ ਦਿਨ ਮੈਨੂੰ ਖਾ ਗਿਆ ਉਸ ਦਿਨ ਇਹਦਾ ਪੱਤਾ ਕੱਟ ਹੈ ਜਮਾਂ।
ਚਲੋ ਬਾਹਰ। ਹੋਰ ਲਿਆਵਾਂ ਮੇਰੇ ਨੂੰ ਵੇਚ ਕੇ, ਦੂਜਾ ਲੱਤਾਂ 'ਚ ਵੱਜਣਾ।
ਤੇ ਡੋਰ ਅੜੀ ਜਾਂਦੀ ਪੈਰਾਂ 'ਚ। ਤੇ ਬਾਬਿਓ, ਬਸ ਕਰਦੇ ਆਂ ਵਲੌਗ ਦੀ ਐਂਡਿੰਗ। ਤੇ ਚੋਬਰਾ, ਕੀ ਹਾਲ ਨੇ ਜੀ? ਡਰ ਪੈਦਾ ਹੋ ਗਿਆ ਜੀ।
ਜਮਾ ਹੀ।
ਤੇ ਦਿਨ ਮੇਰੇ ਹਿਸਾਬ ਨਾਲ ਕੱਲ ਵੀ ਸਾਫ਼ ਰਹੂ ਬਾਬਿਓ। ਅੱਜ ਵੀ ਚੰਨ ਦਿਖੀ ਜਾਂਦਾ ਹੈ ਤੇ ਕੱਲ ਵੀ ਦਿਖੀ ਜਾਂਦਾ ਸੀ ਤੇ ਅੱਜ ਵੀ ਦਿਖੀ ਜਾਂਦਾ ਚੰਨ।
ਠੰਡ ਥੋੜੀ ਪਈ ਹੈ ਇਹਦੀ। ਹੂੰ, ਚੰਦ।
ਇਹ ਕਿਹੜਾ ਚੰਨ ਮਿੱਤਰੋ? ਚੰਨ ਹੈ, ਦਾਦੇ ਦਾ ਨਾਮ ਚੰਦ ਹੈ ਜੀ, ਚੰਦ ਮਿਸਤਰੀ, ਮਿਸਤਰੀ ਸੀ ਚਣਾਈ ਵਾਲਾ ਠੇਕੇਦਾਰ। ਤੇ ਬਾਬਿਓ, ਬਸ ਕਰਦੇ ਹੁਣ ਵਲੌਗ ਦੀ ਐਂਡਿੰਗ ਤੇ ਮਿਲਦੇ ਹਾਂ ਕੱਲ ਵਾਲੇ ਵਲੌਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।